ਮੰਗਦੇ ਸੀ ਆਪਣੇ ਕੋਲ ਵੀ ਸਾਨੂੰ ਪੰਪ ਚਾਹੀਦਾ ਤਾਰ ਗੱਡੀ ਵਿੱਚ ਲਗਾਉਣ ਵਾਲਾ, ਤਾਰ ਵਾਲਾ। ਆਹ ਤਾਰ ਲਗਾ ਦੇਣੀ ਹੈ ਨਾਲ। ਇਹ ਹੈਗਾ ਜੀ ਆਪਣਾ ਪਾਵਰ ਬੈਂਕ ਦਾ ਹੀ ਕੰਮ ਕਰਦਾ ਇੱਕ ਕਿਸਮ ਦਾ। ਇਹ ਉੱਪਰ ਟੈਂਪਰੇਚਰ ਦੱਸੇਗਾ ਆਪਣਾ, ਸਾਰਾ ਦੱਸੇਗਾ ਵੀ ਕਿੰਨੇ ਪਰਸੈਂਟ ਤੁਸੀਂ ਹਵਾ ਭਰਨੀ ਹੈ। ਫੁੱਟਬਾਲ, ਗੱਡੀ, ਕਾਰ, ਟਰੱਕ, ਟਰੈਕਟਰ ਤੱਕ ਵੀ ਹਵਾ ਭਰ ਸਕਦੇ ਆ। ਐਮਰਨ ਕੰਪਨੀ ਦਾ ਸਭ ਤੋਂ ਹੈਵੀ ਕੁਆਲਿਟੀ ਦਾ, 1 ਸਾਲ ਦੀ ਫੁੱਲ ਗਰੰਟੀ ਰਹੇਗੀ ਜੀ।
ਠੀਕ ਆ ਵੀਰੇ।
ਆਹ ਕਾਰ ਚਾਰਜਰ ਵੀ ਨਾਲ ਇਹਦੇ ਮਿਲਦਾ ਜੀ। ਜਿਵੇਂ ਆਪਣੇ ਘਰ 'ਚ ਅਸੀਂ ਫਰਿੱਜਾਂ ਵਗੈਰਾ ਨੇ, ਵਾਸ਼ਿੰਗ ਮਸ਼ੀਨਾਂ ਨੇ, ਹਨਾ, ਉਹਨਾਂ ਨੂੰ ਚੁੱਕ ਕੇ ਇੱਕ ਜਗ੍ਹਾ ਤੋਂ ਦੂਸਰੀ ਜਗ੍ਹਾ ਤੇ ਲੈ ਕੇ ਜਾਣਾ ਹੁੰਦਾ, ਸਾਨੂੰ ਬਹੁਤ ਜ਼ੋਰ ਲੱਗਦਾ ਜੀ।
ਹਾਂਜੀ ਵੀਰੇ।
ਉਹਨਾਂ ਚੁੱਕ ਕੇ ਆਹ ਚਾਰ ਵੀਲ ਤੁਸੀਂ ਲਗਾ ਦੇਣੇ, ਉਹਦੇ ਥੱਲੇ ਫਿੱਟ ਕਰ ਦੇਣੇ ਨੇ। ਫਿੱਟ ਕਰਕੇ ਇਹਨੂੰ ਜਿੱਥੇ ਮਰਜ਼ੀ ਮੂਵ ਕਰਕੇ ਜਿੱਥੇ ਮਰਜ਼ੀ ਲੈ ਕੇ ਜਾ ਜੀ। ਬਹੁਤ ਵਧੀਆ ਕੁਆਲਿਟੀ ਦਾ ਮਸਾਜਰ ਏ। ਇਹ ਨੈਕ ਮਸਾਜਰ ਏ। ਜਿਵੇਂ ਆਪਾਂ ਹੱਥਾਂ ਦੇ ਨਾਲ ਮਸਾਜ ਮੰਗਣੇ ਆ ਨਾ, ਵੀ ਸਾਨੂੰ ਹੱਥਾਂ ਦੇ ਨਾਲ ਮਸਾਜ ਚਾਹੀਦੀ ਏ।
ਹਾਂਜੀ।
ਇਹ ਉਹ ਚੀਜ਼ ਹੈ ਜੀ। ਤੁਹਾਨੂੰ ਮੈਂ ਇਹਦੀ ਕੁਆਲਿਟੀ ਚੈੱਕ ਕਰਾਉਣਾ, ਕੁਆਲਿਟੀ ਬਹੁਤ ਜ਼ਬਰਦਸਤ ਹੈ ਇਹਦੀ। ਇਹ ਆਹ ਦੇਖੋ ਜੀ, ਆਹ ਚੱਲ ਪਿਆ। ਇਹ ਜਿਵੇਂ ਹੱਥਾਂ ਨਾਲ ਵਰਕ ਕਰਦਾ ਨਾ, ਉਵੇਂ ਵਰਕ ਕਰੇਗਾ।
ਜਮਾਂ ਹੀ ਉਦਾਂ ਕਰਦਾ ਯਾਰ।
ਇੱਥੋਂ ਆ ਪਿੱਛੋਂ ਭਾਜੀ ਇਹ ਬੰਨ੍ਹ ਦੇਣਾ, ਇਹਦੀ ਸਪੀਡ ਬਹੁਤ ਤੇਜ਼ ਹੈ ਜੀ। ਆਹ ਦੇਖੋ, ਸਪੀਡ ਵੱਧ ਗਈ। ਆਹ ਬੰਨ੍ਹ ਦਿੱਤਾ, ਇਹ ਐਵੇਂ ਲੱਗੇਗਾ ਜਿਵੇਂ ਆਪਾਂ ਨੂੰ ਕੋਈ ਮਸਾਜ ਦੇ ਰਿਹਾ।
ਜਮਾਂ ਹੀ ਉਦਾਂ ਹੀ ਹੋਵੇ ਹੱਥਾਂ ਵਾਂਗੂ।
ਪੂਰਾ ਐਨ ਘੋਟ
ਅੰਗੂਠਾ ਤੇ ਉਂਗਲਾਂ ਉਹੀ ਹਿਸਾਬ ਆ। ਕਿੰਨੇ ਦਾ ਇਹ ਵੀਰੇ?
ਪੂਰਾ ਪਾਵਰ ਬੈਂਕ।
ਚਾਰਜ ਹੋ ਜਾਂਦਾ ਜੀ?
ਹਾਂਜੀ, ਚਾਰਜੇਬਲ ਹੈ ਭਾਜੀ। ਸਾਰੀਆਂ ਆਈਟਮਾਂ ਆਪਣੇ ਕੋਲ ਚਾਰਜੇਬਲ ਹੁੰਦੀਆਂ। ਇੱਕ ਅਸੀਂ ਹਾਂਜੀ, ਇੱਕ ਆਹ ਆਈ ਹੈ 80 ਰੁਪਏ ਦੀ ਰੇਂਜ ਵਿੱਚ।
ਜਿਹੜਾ ਜਿਹੜੀ ਜੰਮੀ ਹੋ।
ਇਹਦੇ ਵਿੱਚ ਪਾਣੀ ਪਾਓ, ਪਾਣੀ ਪਾ ਕੇ ਅੱਧਾ ਕੱਢ ਲਓ ਆਰਾਮ ਨਾਲ। ਸਿਲੀਕੋਨ ਦੇ ਵਿੱਚ, ਨਾ ਰਬੜ ਹੈ ਨਾ ਪਲਾਸਟਿਕ ਹੈ। YouTube ਉੱਤੇ ਸਰਚ ਕਰਕੇ ਦੇਖਿਓ, ਇਹਨੂੰ ਬਨੀ ਲੈਂਪ ਪ੍ਰੋਜੈਕਟਰ ਕਹਿੰਦੇ ਨੇ ਜੀ।
ਓਕੇ ਵੀਰੇ।
ਇਹ ਰਾਤ ਨੂੰ ਜਦੋਂ ਅਸੀਂ ਲਾਈਟਾਂ ਬੰਦ ਕਰ ਦੇਣੀਆਂ ਨੇ ਵੀਰ ਜੀ, ਆਹ ਸਾਰਾ ਛੱਤ ਉੱਤੇ ਪ੍ਰੋਜੈਕਟਰ ਬਣਾਉਂਦਾ ਹੈ।
ਹਾਂਜੀ।
ਰਾਤ ਨੂੰ ਬਹੁਤ ਪਿਆਰਾ ਦ੍ਰਿਸ਼ ਬਣਦਾ ਇਹਦੇ 'ਚ, ਔਰ ਇਹ ਘੁੰਮਦਾ ਵੀ ਏ। ਆਹ ਫੋਕਸ ਕਰਾਓ ਹਾਂ, ਇਹ ਘੁੰਮਦਾ ਵੀ, ਇਹਦੇ ਵਿੱਚ ਲਾਈਟਾਂ ਵੀ ਚੇਂਜ ਹੁੰਦੀਆਂ ਨੇ। ਇਹ ਛੱਤ ਉੱਤੇ ਆਹ ਜੋ ਵੀ ਇਹਦੇ ਉੱਤੇ ਸਿਨਰੀਆਂ ਆ ਰਹੀਆਂ ਨੇ, ਇਹ ਸਾਰੀਆਂ ਉੱਪਰ ਛੱਤ ਉੱਤੇ
ਉਹੀ ਲੋਗੋ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆਪਾਂ ਲੁਧਿਆਣੇ ਖੜੇ ਆ ਫੀਲਡਗੰਜ। ਤੁਹਾਨੂੰ ਦਿਖਾਉਣਾ ਇਲੈਕਟ੍ਰੋਨਿਕ ਸਮਾਨ ਹੋਰ ਆਪਾਂ ਬਹੁਤ ਸਸਤੇ ਰੇਟਾਂ ਤੇ ਗਰੰਟੀ ਦੇ ਵਿੱਚ। ਆ ਜਾਓ, ਵੀਡੀਓ ਨਾਲ ਬਣੇ ਰਹੋ ਜੀ।
ਇੱਕ ਆ ਆਪਣੇ ਕੋਲ ਆਇਆ ਜੀ ਕਲੋਕ, ਬੜਾ ਪਿਆਰਾ ਕਲੋਕ ਏ। ਇਹ ਸੈੱਲ ਨਾਲ ਵੀ ਚੱਲਦਾ ਹੈ ਤੇ ਇਹਨੂੰ ਲੀਡ ਲਗਾ ਕੇ ਵੀ ਚਲਾ ਸਕਦੇ ਆ।
ਇਹਨਾਂ ਦਾ ਕੀ ਕੀ ਪ੍ਰਾਈਸ ਨੇ?
ਇਹ ਵੀਰ ਜੀ 450 ਰੁਪਏ ਦਾ ਕਲੋਕ ਏ। ਇਹਦਾ ਇਹ ਬੈਨੀਫਿਟ ਏ, ਰਾਤ ਨੂੰ ਅਸੀਂ ਇੱਕ ਤੇ ਉੱਠੇ ਆ, ਲਾਈਟ ਵੀ ਚੱਲਦੀ ਰਹੇਗੀ, ਕਲੋਕ ਤੇ ਅਲਾਰਮ ਵੀ ਲੱਗੇਗਾ। ਇੱਕ ਇਹ ਤੇ ਬਟਨ ਦਬਾਵਾਂਗੇ ਨਾ, ਆ ਸਾਹਮਣੇ ਉੱਪਰ ਛੱਤ ਦੇ ਉੱਤੇ ਟਾਈਮ ਦੱਸੇਗਾ ਇਹਦਾ। ਇਹਦਾ ਟਾਈਮ ਇੱਥੇ ਸ਼ੋ ਹੁੰਦਾ। ਆ ਦੇਖੋ, ਹੁਣ ਦਿਨ ਵਿੱਚ ਪਤਾ ਨਹੀਂ ਲੱਗਣਾ, ਰਾਤ ਨੂੰ ਹਨੇਰੇ 'ਚ ਪਤਾ ਲੱਗੇਗਾ। ਇਹ ਰਾਤ ਨੂੰ ਉੱਪਰ ਟਾਈਮ ਵੀ ਦੱਸੇਗਾ ਛੱਤ ਉੱਤੇ।
ਉੱਪਰ ਉਹ ਲੋਗੋ ਬਣ ਕੇ ਆ ਜਾਊ।
ਹਾਂਜੀ, ਇੱਕ ਆ 300 ਰੁਪਏ ਦਾ ਆਇਆ ਹੋਇਆ ਕਲੋਕ, ਬੜਾ ਪਿਆਰਾ ਜੀ।
ਓਕੇ।
ਲਾਈਟ ਵੀ ਚੱਲਦੀ ਏ, ਦੋ ਅਲਾਰਮ ਵੀ ਲੱਗਦੇ ਨੇ, ਸੈੱਲ ਪੈਂਦੇ ਨੇ, ਡਾਇਰੈਕਟ ਅਡਾਪਟਰ ਲਗਾ ਕੇ ਵੀ ਚਲਾ ਸਕਦੇ ਹੋ।
ਕਿੰਨੇ ਦਾ ਇਹ?
ਇਹ 300 ਰੁਪਏ ਦਾ ਵੀਰ ਜੀ।
ਓਕੇ ਵੀਰੇ।
ਇੱਕ ਆ ਆਪਣੇ ਕੋਲ ਸੈਂਸਰ ਡੰਮੀ ਕੈਮਰਾ ਆਇਆ ਹੋਇਆ ਵੀ। ਇਹ ਸਿਰਫ ਔਰ ਸਿਰਫ ਆਪਾਂ ਨੂੰ ਮਿਲੇਗਾ ਜੀ 200 ਰੁਪਏ ਦਾ, 200 ਰੁਪਏ ਦਾ। 200 ਰੁਪਏ ਦੇ ਵਿੱਚ ਇਹ 'ਚ ਕੈਮਰਾ ਨਹੀਂ ਲੱਗਿਆ ਹੋਇਆ, ਇਹ ਸੈਂਸਰ ਡੰਮੀ ਕੈਮਰੇ ਦਾ ਕੰਮ ਕਰਦਾ ਹੈ ਜੀ। ਆਹ ਵਿੱਚ ਵਿਖਾ ਦਿਓ, ਵਿੱਚ ਲੈਂਸ ਲੱਗਿਆ।
ਆਹ ਡਰਦਾ ਵੀ
ਇਹਦੇ ਵਿੱਚ, ਹਾਂਜੀ, ਸੈੱਲ ਪੈ ਜਾਂਦੇ ਨੇ, ਇਹਨੂੰ ਜਿੱਦਾਂ ਮਰਜ਼ੀ ਯੂਜ਼ ਕਰੋ, ਸਿਰਫ 200 ਰੁਪਏ ਦਾ।
ਓਕੇ ਬਾਈ।
ਇੱਕ ਆਪਣੇ ਕੋਲ ਵਾਸ਼ਰੂਮ ਗੈਜਟਸ ਆਏ ਹੋਏ ਨੇ ਜੀ, ਬਹੁਤ ਵਧੀਆ। ਇਹ ਬਾਥਰੂਮ ਵਿੱਚ ਨਹਾਉਣ ਵਾਲੀ ਬਹੁਤ ਵਧੀਆ ਬੈਲਟ ਆਈ ਹੋਈ ਹੈ ਜੀ।
ਅੱਛਾ, ਅੱਛਾ, ਓਕੇ।
ਇਦਾਂ ਦੀਆਂ ਆਈਟਮਾਂ ਕਾਫੀ।
ਇਹ ਕਿੰਨੇ ਦੀ ਆ?
ਇਹ ਵੀਰ ਜੀ ਸਿਰਫ 150 ਰੁਪਏ ਦੀ।
ਓਕੇ ਵੀਰੇ।
ਇੱਕ ਆਹ ਆਈ ਹੈ ਆਪਣੇ ਕੋਲ ਆਈਸ ਕਿਊਬ ਟਰੇ ਆਈ ਹੈ ਜੀ। ਜਿਵੇਂ ਗਰਮੀਆਂ ਦਾ ਮੌਸਮ ਆ ਗਿਆ, ਬੜੀਆਂ ਪਿਆਰੀਆਂ ਪਿਆਰੀਆਂ ਟਰੇਆਂ ਲੈ ਕੇ ਆਏ ਆ। ਆਹ ਦੇਖੋ, ਪਾਣੀ ਪਾਣਾ ਹੈ, ਪਾਣੀ ਪਾ ਕੇ ਇਹਨੂੰ ਐ ਬੰਦ ਕਰ ਦੇਣਾ, ਫਾਲਤੂ ਦਾ ਪਾਣੀ ਬਾਹਰ ਆ ਜਾਏਗਾ। ਉਸ ਤੋਂ ਬਾਅਦ ਸਾਰਾ ਇਹਨੂੰ ਕ੍ਰਸ਼ ਕਰਨਾ ਹੈ, ਸਾਰੀਆਂ ਜਿਹੜੀਆਂ ਆਈਸ ਕਿਊਬਸ ਬਾਹਰ ਆ ਜਾਣਗੀਆਂ।
ਜਿਹੜੀ ਜੰਮੀ ਹੋਊ।
ਹਾਂਜੀ, ਇੱਕ ਆਹ ਆਈ ਹੈ 80 ਰੁਪਏ ਦੀ ਰੇਂਜ ਵਿੱਚ। ਇਹਦੇ ਵਿੱਚ ਪਾਣੀ ਪਾਓ, ਪਾਣੀ ਪਾ ਕੇ ਅੱਧਾ ਕੱਢ ਲਓ ਆਰਾਮ ਨਾਲ। ਸਿਲੀਕੋਨ ਦੇ ਵਿੱਚ, ਨਾ ਰਬੜ ਹੈ ਨਾ ਪਲਾਸਟਿਕ ਹੈ ਜੀ।
ਓਕੇ ਵੀਰੇ।
ਇੱਕ ਅਸੀਂ ਇਹ ਮਸਾਜਰ ਲੈ ਕੇ ਆਏ ਆ ਭਾਜੀ, ਬਹੁਤ ਵਧੀਆ ਕੁਆਲਿਟੀ ਦਾ ਮਸਾਜਰ ਹੈ। ਇਹ ਨੈਕ ਮਸਾਜਰ ਹੈ, ਜਿਵੇਂ ਆਪਾਂ ਹੱਥਾਂ ਦੇ ਨਾਲ ਮਸਾਜ ਮੰਗਦੇ ਆ ਨਾ, ਵੀ ਸਾਨੂੰ ਹੱਥਾਂ ਦੇ ਨਾਲ ਮਸਾਜ ਚਾਹੀਦੀ ਹੈ।
ਹਾਂਜੀ।
ਇਹ ਉਹ ਚੀਜ਼ ਹੈ ਜੀ, ਤੁਹਾਨੂੰ ਮੈਂ ਇਹਦੀ ਕੁਆਲਿਟੀ ਚੈੱਕ ਕਰਾਉਣਾ, ਕੁਆਲਿਟੀ ਬਹੁਤ ਜ਼ਬਰਦਸਤ ਹੈ ਇਹਦੀ। ਇਹ ਆਹ ਦੇਖੋ ਜੀ, ਆਹ ਚੱਲ ਪਿਆ। ਇਹ ਜਿਵੇਂ ਹੱਥਾਂ ਨਾਲ ਵਰਕ ਕਰਦਾ ਨਾ, ਉਵੇਂ ਵਰਕ ਕਰੇਗਾ।
ਜਮਾਂ ਹੀ ਉਦਾਂ ਕਰਦਾ ਯਾਰ।
ਇੱਥੋਂ ਆ ਪਿੱਛੋਂ ਭਾਜੀ ਇਹ ਬੰਨ੍ਹ ਦੇਣਾ, ਇਹਦੀ ਸਪੀਡ ਬਹੁਤ ਤੇਜ਼ ਹੈ ਜੀ। ਆਹ ਦੇਖੋ, ਸਪੀਡ ਵੱਧ ਗਈ। ਆਹ ਬੰਨ੍ਹ ਦਿੱਤਾ, ਇਹ ਐਵੇਂ ਲੱਗੇਗਾ ਜਿਵੇਂ ਆਪਾਂ ਨੂੰ ਕੋਈ ਮਸਾਜ ਦੇ ਰਿਹਾ।
ਜਮਾਂ ਹੀ ਉਦਾਂ ਹੀ ਹੋਵੇ ਹੱਥਾਂ ਵਾਂਗੂ।
ਪੂਰਾ ਐਨ ਘੋਟ
ਅੰਗੂਠਾ ਤੇ ਉਂਗਲਾਂ ਉਹੀ ਹਿਸਾਬ ਆ। ਕਿੰਨੇ ਦਾ ਇਹ ਵੀਰੇ?
ਅੰਗੂਠੇ ਦਾ ਵੀ ਉਹੀ ਕਰਦਾ ਹੈ ਜੀ। ਇਹ 1550 ਰੁਪਏ ਦਾ ਭਾਜੀ।
ਓਕੇ ਬਾਈ।
ਇਹਦੇ ਵਿੱਚ ਪੂਰਾ ਪਾਵਰ ਬੈਂਕ ਫਿੱਟ ਹੋਇਆ ਜੀ, ਪੂਰਾ ਪਾਵਰ ਬੈਂਕ।
ਚਾਰਜ ਹੋ ਜਾਂਦਾ ਜੀ?
ਹਾਂਜੀ, ਚਾਰਜੇਬਲ ਹੈ ਭਾਜੀ, ਸਾਰੀਆਂ ਆਈਟਮਾਂ ਆਪਣੇ ਕੋਲ ਚਾਰਜੇਬਲ ਹੁੰਦੀਆਂ। ਇੱਕ ਅਸੀਂ ਆਹ ਲੈ ਕੇ ਆਏ ਆ ਐਮਰਨ ਕੰਪਨੀ ਦਾ ਨਾ, ਇਹ ਜਿਹੜੇ ਮੰਗਦੇ ਸੀ ਆਪਣੇ ਕੋਲ ਵੀ ਸਾਨੂੰ ਪੰਪ ਚਾਹੀਦਾ ਤਾਰ ਗੱਡੀ ਵਿੱਚ ਲਗਾਉਣ ਵਾਲਾ, ਤਾਰ ਵਾਲਾ। ਆਹ ਤਾਰ ਲਗਾ ਦੇਣੀ ਹੈ ਨਾਲ। ਇਹ ਹੈਗਾ ਜੀ ਆਪਣਾ ਪਾਵਰ ਬੈਂਕ ਦਾ ਹੀ ਕੰਮ ਕਰਦਾ ਇੱਕ ਕਿਸਮ ਦਾ। ਇਹ ਉੱਪਰ ਟੈਂਪਰੇਚਰ ਦੱਸੇਗਾ ਆਪਣਾ, ਸਾਰਾ ਦੱਸੇਗਾ ਵੀ ਕਿੰਨੇ ਪਰਸੈਂਟ ਤੁਸੀਂ ਹਵਾ ਭਰਨੀ ਹੈ। ਫੁੱਟਬਾਲ, ਗੱਡੀ, ਕਾਰ, ਟਰੱਕ, ਟਰੈਕਟਰ ਤੱਕ ਵੀ ਹਵਾ ਭਰ ਸਕਦੇ ਆ। ਐਮਰਨ ਕੰਪਨੀ ਦਾ ਸਭ ਤੋਂ ਹੈਵੀ ਕੁਆਲਿਟੀ ਦਾ, ਗਰੰਟੀ ਦੇ ਵਿੱਚ 2450 ਰੁਪਏ ਦਾ ਜੀ।
ਓਕੇ।
1 ਸਾਲ ਦੀ ਫੁੱਲ ਗਰੰਟੀ ਰਹੇਗੀ ਜੀ।
ਠੀਕ ਆ ਵੀਰੇ।
ਆਹ ਕਾਰ ਚਾਰਜਰ ਵੀ ਨਾਲ ਇਹਦੇ ਮਿਲਦਾ ਜੀ।
ਓਕੇ ਵੀਰੇ।
ਉਸ ਤੋਂ ਬਾਅਦ ਆਪਣੇ ਕੋਲ ਵੀਰ ਜੀ ਆ ਅਸੀਂ ਆਰਗੇਨਾਈਜ਼ਰ ਲੈ ਕੇ ਆਏ ਆ, ਵਾਚ ਆਰਗੇਨਾਈਜ਼ਰ। ਬੜਾ ਵਧੀਆ 6 ਪੀਸ ਦਾ ਆਰਗੇਨਾਈਜ਼ਰ ਹੈ। ਇਹਦੇ ਵਿੱਚ ਜਿਵੇਂ ਅਸੀਂ ਸਾਡੀਆਂ ਜਿਹੜੀਆਂ ਘੜੀਆਂ ਨੇ ਵਧੀਆ ਵਧੀਆ, ਤੁਹਾਨੂੰ ਪਤਾ ਘੜੀਆਂ ਦੇ ਟ੍ਰੈਂਡ ਚੱਲੇ ਹੋਏ ਨੇ, ਸਾਡੀਆਂ ਘੜੀਆਂ ਦੇ ਵਿੱਚ ਸੇਵ ਰਹਿਣਗੀਆਂ ਜੀ। 6 ਪੀਸ ਦਾ ਸੈੱਟ ਹੈ ਸਿਰਫ ਔਰ ਸਿਰਫ 600 ਰੁਪਏ ਦੇ ਵਿੱਚ।
ਓਕੇ ਵੀਰੇ।
ਬਹੁਤ ਵਧੀਆ ਕੁਆਲਿਟੀ ਦੇ ਵਿੱਚ ਇਹ ਲੈ ਕੇ ਆਏ ਆ। ਇੱਕ ਆਪਣੇ ਕੋਲ ਆਹ ਇਹ ਨੇ ਜੀ, ਜਿਵੇਂ ਆਪਣੇ ਘਰ 'ਚ ਅਸੀਂ ਫਰਿੱਜਾਂ ਵਗੈਰਾ ਨੇ, ਵਾਸ਼ਿੰਗ ਮਸ਼ੀਨਾਂ ਨੇ, ਹਨਾ, ਉਹਨਾਂ ਨੂੰ ਚੁੱਕ ਕੇ ਇੱਕ ਜਗ੍ਹਾ ਤੋਂ ਦੂਸਰੀ ਜਗ੍ਹਾ ਤੇ ਲੈ ਕੇ ਜਾਣਾ ਹੁੰਦਾ, ਸਾਨੂੰ ਬਹੁਤ ਜ਼ੋਰ ਲੱਗਦਾ ਜੀ।
ਹਾਂਜੀ ਵੀਰੇ।
ਉਹਨਾਂ ਚੁੱਕ ਕੇ ਆਹ ਚਾਰ ਵੀਲ ਤੁਸੀਂ ਲਗਾ ਦੇਣੇ, ਉਹਦੇ ਥੱਲੇ ਫਿੱਟ ਕਰ ਦੇਣੇ ਨੇ। ਫਿੱਟ ਕਰਕੇ ਇਹਨੂੰ ਜਿੱਥੇ ਮਰਜ਼ੀ ਮੂਵ ਕਰਕੇ ਜਿੱਥੇ ਮਰਜ਼ੀ ਲੈ ਕੇ ਜਾ ਸਕਦੇ।
ਅੱਛਾ, ਟਾਇਰ ਹੋਣਗੇ ਇਹਨਾਂ ਦੇ ਅੰਦਰ?
ਹਾਂਜੀ, ਟਾਇਰ ਲੱਗੇ ਹੋਏ ਨੇ ਜੀ।
ਓਕੇ, ਕਿੰਨੇ ਦਾ ਇਹ ਵੀਰੇ?
ਇਹ ਵੀਰ ਜੀ 450 ਰੁਪਏ ਦਾ ਸੈੱਟ ਹੈ ਜੀ।
ਓਕੇ।
ਇਹਦੇ ਵਿੱਚ ਹੈਵੀ ਕੁਆਲਿਟੀ ਵਾਲਾ ਵੀ ਆਪਣੇ ਕੋਲ ਮਿਲ ਜਾਏਗਾ, ਇਹ 450 ਰੁਪਏ ਦਾ ਜੀ।
ਓਕੇ।
ਇੱਕ ਅਸੀਂ ਆ ਪ੍ਰੋਜੈਕਟਰ ਲੈ ਕੇ ਆਏ ਆ। ਇਹ YouTube ਉੱਤੇ ਸਰਚ ਕਰਕੇ ਦੇਖਿਓ, ਇਹਨੂੰ ਬਨੀ ਲੈਂਪ ਪ੍ਰੋਜੈਕਟਰ ਕਹਿੰਦੇ ਨੇ ਜੀ।
ਓਕੇ ਵੀਰੇ।
ਇਹ ਰਾਤ ਨੂੰ ਜਦੋਂ ਅਸੀਂ ਲਾਈਟਾਂ ਬੰਦ ਕਰ ਦੇਣੀਆਂ ਨੇ ਵੀਰ ਜੀ, ਹਾਂਜੀ, ਆਹ ਸਾਰਾ ਛੱਤ ਉੱਤੇ ਪ੍ਰੋਜੈਕਟਰ ਬਣਾਉਂਦਾ ਹੈ। ਰਾਤ ਨੂੰ ਬਹੁਤ ਪਿਆਰਾ ਦ੍ਰਿਸ਼ ਬਣਦਾ ਇਹਦੇ 'ਚ, ਔਰ ਇਹ ਘੁੰਮਦਾ ਵੀ ਏ। ਆਹ ਫੋਕਸ ਕਰਾਓ। ਹਾਂ, ਇਹ ਘੁੰਮਦਾ ਵੀ, ਇਹਦੇ ਵਿੱਚ ਲਾਈਟਾਂ ਵੀ ਚੇਂਜ ਹੁੰਦੀਆਂ ਨੇ। ਇਹ ਛੱਤ ਉੱਤੇ ਆਹ ਜੋ ਵੀ ਇਹਦੇ ਉੱਤੇ ਸਿਨਰੀਆਂ ਆ ਰਹੀਆਂ ਨੇ, ਇਹ ਸਾਰੀਆਂ ਉੱਪਰ ਛੱਤ ਉੱਤੇ ਹਾਂਜੀ।
ਉਹੀ ਲੋਗੋ ਟਾਈਪ ਹੈ ਇਹ ਵੀ। ਕਿੰਨੇ ਦਾ ਇਹ?
ਇਹ ਵੀਰ ਜੀ 1250 ਰੁਪਏ ਦਾ। ਪ੍ਰਾਈਸ ਦੀ ਇਹਦੀ ਗਰੰਟੀ ਰਹੇਗੀ।
ਡਿਜ਼ਾਈਨ ਚੇਂਜ ਹੁੰਦੇ ਵਿੱਚ, ਚੇਂਜ ਹੋਈ
ਹਾਂਜੀ, ਹਾਂਜੀ, ਡਿਜ਼ਾਈਨ ਵਿੱਚ ਮਿਲਦੇ, ਪੂਰੀ ਕਿੱਟ ਮਿਲਦੀ ਹੈ ਜੀ।
ਨਹੀਂ, ਚੇਂਜ ਹੋਈ ਜਾਂਦੇ ਅਲੱਗ
ਹਾਂਜੀ ਹਾਂਜੀ, ਛੱਤ ਉੱਤੇ ਚੇਂਜ ਹੋਈ ਜਾਂਦੇ ਨੇ।
ਓਕੇ।
ਤੇ ਪੂਰੀ ਕਿੱਟ ਮਿਲਦੀ ਹੈ ਜੀ।
ਓਕੇ ਵੀਰੇ।
ਇੱਕ ਅਸੀਂ ਆਹ ਗੇਮਾਂ ਪਿੱਛੇ ਦਿਖਾਈਆਂ ਸੀ, ਇਹ 850 ਰੁਪਏ ਦੇ ਵਿੱਚ ਵਾਇਰਲੈਸ ਗੇਮ ਲੈ ਕੇ ਆਏ ਆ, ਤਾਰ ਤੋਂ ਬਿਨਾਂ, ਰਿਮੋਟ ਵਾਲੀ, 850 ਰੁਪਏ 'ਚ। ਪ੍ਰਾਈਸ ਦੀ ਗਰੰਟੀ ਰਹੇਗੀ, ਪ੍ਰਾਈਸ ਕਿਤੇ ਵੀ ਨਹੀਂ ਮਿਲੇਗਾ। ਆਹ GTA Vice City, God of War, Mortal Kombat, ਇਹ ਨਿਊ ਵਰਜ਼ਨ ਆਇਆ ਜੀ ਆਪਣੇ ਕੋਲ M33 game ਦਾ।
ਇਹ ਕਿੰਨੇ ਦਾ?
ਇਹ ਵੀਰ ਜੀ ਆਪਣੇ ਕੋਲ 2900 ਰੁਪਏ ਦੀ। ਓਕੇ। ਆਹ ਇੱਕ ਆਪਣੇ ਕੋਲ ਕਾਰ ਡਸਟਰ ਆਇਆ ਬੜਾ ਵਧੀਆ, ਸਿਰਫ 250 ਰੁਪਏ ਦਾ ਜੀ।
ਕਾਰ ਲਈ?
ਕਾਰ ਲਈ, ਗੱਡੀ ਸਾਫ਼ ਕਰਨ ਵਾਸਤੇ। ਆਹ ਪਿੱਛੇ ਡੰਡਾ ਲੱਗ ਗਿਆ ਇਹਦਾ, ਪਾਣੀ ਪਾ ਕੇ ਸਾਫ਼ ਕਰੋ, ਜੋ ਵੀ ਮਿੱਟੀ ਮੁੱਟੀ ਇਹ ਸਾਫ਼ ਕਰਨੀ ਹੈ, ਕਲੀਨ ਹੋ ਜਾਏਗਾ।
ਨਾਲ ਡੰਡਾ ਕੰਮ ਆਉਂਦਾ।
ਹਾਂਜੀ, ਡੰਡਾ ਵੀ ਕੰਮ ਆਏਗਾ ਜੀ। ਇੱਕ ਆ।